ਕੋਈ ਕਹਿ ਦਿਓ ਰਾਂਝੇ ਨੂੰ ਹੀਰ ਨੂੰ ਮਿਲੇ ਜਾਂਦੀ ਵਾਰੀ, ਕੋਈ ਕਹਿ ਦਿਓ ਰਾਂਝੇ ਨੂੰ ਹੀਰ ਨੂੰ ਮਿਲੇ ਜਾਂਦੀ ਵਾਰੀ। ਮੈਂ ਬੇਬਸ ਹੋ ਗਈ ਵੇ ਰਾਂਝਣਾ ਕੌਲਾਂ ਤੋਂ ਨੀ ਹਾਰੀ, ਮੈਂ ਬੇਬਸ ਹੋ ਗਈ ਵੇ ਰਾਂਝਣਾ ਕੌਲਾਂ ਤੋਂ ਨੀ ਹਾਰੀ।
ਧਾ ਮਾਰੀ ਰਾਂਝੇ ਨੇ, ਧਾ ਮਾਰੀ ਰਾਂਝੇ ਨੇ, ਟੁਰਦੀ ਵੇਖ ਹੀਰ ਦੀ ਡੋਲੀ। ਧਾ ਮਾਰੀ ਰਾਂਝੇ ਨੇ, ਟੁਰਦੀ ਵੇਖ ਹੀਰ ਦੀ ਡੋਲੀ। ਰਾਹ ਪੈ ਗਈ ਖੇੜਿਆਂ ਦੇ, ਵੈਰ ਨੇ ਨਾ ਮੂੰਹੋਂ ਕੁਝ ਬੋਲੀ। ਰਾਹ ਪੈ ਗਈ ਖੇੜਿਆਂ ਦੇ, ਵੈਰ ਨੇ ਨਾ ਮੂੰਹੋਂ ਕੁਝ ਬੋਲੀ।
ਮੇਰਾ ਮਹਿੰਗਾ ਜਿੰਦੜੀ ਤੋਂ, ਮੇਰਾ ਮਹਿੰਗਾ ਜਿੰਦੜੀ ਤੋਂ ਨੀ ਰੁੱਠੜਾ ਰਾਂਝਣ ਮੋੜ ਲਿਆਓ। ਨੀ ਅੰਗ ਸਹੇਲੜੀਓ, ਮੇਰੇ ਬਾਬਲ ਨੂੰ ਸਮਝਾਓ। ਮੈਂ ਮਰ ਮਰ ਜੀ ਲਾਂਗੀ, ਮੈਂ ਮਰ ਮਰ ਜੀ ਲਾਂਗੀ, ਉਹਦੀ ਕਾਇਮ ਰਹੇ ਸਰਦਾਰੀ। ਮੈਂ ਬੇਬਸ ਹੋ ਗਈ ਵੇ ਰਾਂਝਣਾ ਕੌਲਾਂ ਤੋਂ ਨੀ ਹਾਰੀ।
ਕੀ ਦੋਸ਼ ਨਸੀਬਾਂ ਦਾ, ਕੀ ਦੋਸ਼ ਨਸੀਬਾਂ ਦਾ, ਹੀਰ ਦੇ ਦੁਸ਼ਮਣ ਬਣ ਗਏ ਮਾਪੇ। ਕੀ ਦੋਸ਼ ਨਸੀਬਾਂ ਦਾ, ਹੀਰ ਦੇ ਦੁਸ਼ਮਣ ਬਣ ਗਏ ਮਾਪੇ। ਤੈਨੂੰ ਚੇਤੇ ਕਰ ਕਰ ਕੇ ਨੀ ਮੇਰਾ ਰੋਣ ਨਿਕਲ ਗਿਆ ਆਪੇ। ਤੈਨੂੰ ਚੇਤੇ ਕਰ ਕਰ ਕੇ ਨੀ ਮੇਰਾ ਰੋਣ ਨਿਕਲ ਗਿਆ ਆਪੇ। ਮੇਰੇ ਕੋਲ ਦੀ ਲੰਘਦੀ ਨੀ, ਮੇਰੇ ਕੋਲ ਦੀ ਨਿਕਲੀ ਨੀ, ਜਦੋਂ ਤੇਰੇ ਹਾਣ ਦੀਆਂ ਦੀ ਟੋਲੀ। ਰਾਹ ਪੈ ਗਈ ਖੇੜਿਆਂ ਦੇ, ਵੈਰ ਨੇ ਨਾ ਮੂੰਹੋਂ ਕੁਝ ਬੋਲੀ। ਰਾਹ ਪੈ ਗਈ ਖੇੜਿਆਂ ਦੇ, ਵੈਰ ਨੇ ਨਾ ਮੂੰਹੋਂ ਕੁਝ ਬੋਲੀ।
ਕੋਈ ਦਰਦੀ ਦਿਸਦਾ ਨਾ, ਕੋਈ ਦਰਦੀ ਦਿਸਦਾ ਨਾ, ਵੇ ਮੈਂ ਲੁੱਟ ਲਈ ਮੁਲਕ ਜਹਾਨਾਂ। ਕੋਈ ਦਰਦੀ ਦਿਸਦਾ ਨਾ, ਵੇ ਮੈਂ ਲੁੱਟ ਲਈ ਮੁਲਕ ਜਹਾਨਾਂ। ਕੋਈ ਦਰਦੀ ਦਿਸਦਾ ਨਾ, ਵੇ ਮੈਂ ਲੁੱਟ ਲਈ ਮੁਲਕ ਜਹਾਨਾਂ।
ਬਹੁਤ ਅੱਛਾ।
ਯਾਰ ਨਹੀਂ ਮੈਂ।
ਤੈਨੂੰ ਤਰਸ ਨਾ ਆਇਆ ਵੇ ਬਾਬਲਾ, ਤੜਪ ਰਹੀਆਂ ਦੋ ਜਾਨਾਂ। ਤੈਨੂੰ ਤਰਸ ਨਾ ਆਇਆ ਵੇ ਬਾਬਲਾ, ਤੜਪ ਰਹੀਆਂ ਦੋ ਜਾਨਾਂ। ਮੇਰੇ ਰਤ ਵਿੱਚ ਰੰਗ ਲਈ ਵੇ, ਮੇਰੇ ਰਤ ਵਿੱਚ ਰੰਗ ਲਈ ਵੇ, ਮੇਰੇ ਸ਼ਗਨਾਂ ਦੀ ਫੁਲਕਾਰੀ। ਮੈਂ ਬੇਬਸ ਹੋ ਗਈ ਵੇ ਰਾਂਝਣਾ ਕਾਲਾਂ ਤੋਂ ਨੀ ਹਾਰੀ, ਮੈਂ ਬੇਬਸ ਹੋ ਗਈ ਵੇ ਰਾਂਝਣਾ ਕਾਲਾਂ ਤੋਂ ਨੀ ਹਾਰੀ।
ਅੱਜ ਕੱਲ੍ਹ ਮਕੱਲੇ ਨੂੰ, ਅੱਜ ਕੱਲ੍ਹ ਮਕੱਲੇ ਨੂੰ ਨੀ ਮੈਨੂੰ ਵੱਢ ਵੱਢ ਖਾਂਦੇ ਬੇਲੇ। ਅੱਜ ਕੱਲ੍ਹ ਮਕੱਲੇ ਨੂੰ ਨੀ ਮੈਨੂੰ ਵੱਢ ਵੱਢ ਖਾਂਦੇ ਬੇਲੇ। ਦੱਸ ਹੁਣ ਦਿਆਂ ਵਿਛੜਿਆਂ ਦੇ ਕਦੋਂ ਹੋਣਗੇ ਮੇਲੇ?
ਰਾਂਝਣਾ
ਦੱਸ ਹੁਣ ਦਿਆਂ ਵਿਛੜਿਆਂ ਦੇ ਵੈਰ ਨੇ ਕਦੋਂ
ਹੋਣਗੇ ਮੇਲੇ?
ਕੋਈ ਮਾਨ ਨਿਮਾਣੇ ਦਾ,
ਕੋਈ ਮਾਨ ਨਿਮਾਣੇ ਦਾ ਰਿਹਾ ਨਾ
ਦੁਨੀਆ ਵਿੱਚ ਹਮਜੋਲੀ। ਰਾਹ ਪੈ ਗਈ ਖੇੜਿਆਂ ਦੇ, ਵੈਰ ਨੇ ਨਾ ਮੂੰਹੋਂ ਕੁਝ ਬੋਲੀ। ਰਾਹ ਪੈ ਗਈ ਖੇੜਿਆਂ ਦੇ, ਵੈਰ ਨੇ ਨਾ ਮੂੰਹੋਂ।